ਸੇਟਾ ਹੋ ਰਿਹਾ ਹੈ ਪਹਿਲੇ ਸੁਣੋ ਕਿ ਨਹੀਂ ਹੁਮਾ ਕੀ ਰੱਖਿਆ ਲੱਗਦਾ ਉਧਰ ਵੱਟਾ ਵਾਲਾ ਦੇਖੀ ਨਾ ਯਾਰ ਪਿੱਛੇ ਦੇਖ ਰਹਿਣਾ ਨੇ ਆਹ ਕਿ ਤੁਸੀਂ ਚਾਰ ਘੱਟੇ ਬਾਹਰ ਆ ਗਏ ਅੱਜ ਤੁਹਾਡੇ ਨਾਲ ਟੌਪੇ ਘੜਾ ਨਾਲ ਕਿਉਂ ਲੱਗੇ ਹੋ ਸੀ ਡਰਦਾ ਨਹੀਂ ਹੁੰਦਾ ਜਿੰਨੇ ਨਾਲ ਗੱਲ ਕਰਾਂਗੇ ਲੇਡੀ ਨਾਲ ਗੱਲ ਨਹੀਂ ਕਰਾਂਗੇ ਲੇਡੀ ਨਾਲ ਲੇਡੀ ਦੀ ਗੱਲ ਕਰੇਗੀ ਹੋਣੇ ਲੇਡਿਸ ਲੈ ਆਉਂਦੇ ਨੇ ਕਿਤੇ ਜੇ ਪੁੱਲਿਆੜੇ ਤੋਂ ਬੰਦਾ ਪਿਆ ਥੋੜਾ ਤੇ ਲੇਡਿਸ ਆਪੀ ਨਹੀਂ ਤੁਹਾਡਾ ਬੰਦੇ ਦਾ ਕਿਹੜੀ ਐਂਬੂਲੀ ਜੀ ਭਲਵਾ ਲਓ ਅਜੇ ਤਾਂ ਤੁਹਾਡੀਆਂ ਲੇਡਿਸ ਨਹੀਂ ਆਈ ਕੋਈ ਕਵਰ ਕਰ ਸਕਦੇ ਆ ਕਿੰਨੇ ਆ ਪਾਜੀ ਮੇਰੀ ਗੱਲ ਸੁਣੋ ਤੁਹਾਡਾ ਬੰਦਾ ਨਾਲ ਜਾਏਗਾ ਤਾਂ ਸਾਡੀ ਫਰਜਾਈਂ ਨਾ ਤੜੇ ਉੱਥੇ ਐਂਬੂਲੈਂਸ ਲੈ ਕੇ ਜਾਂਦੀ ਤੇ ਪਤਾ ਹੀ ਨਹੀਂ ਜੀ ਠੀਕ ਹੈ ਹੁਣ ਤੁਸੀਂ ਆ ਦੇਖੋ ਹੁਣ ਤੁਸੀਂ ਜੇ ਤੁਸੀਂ ਆਪਣੇ ਨਾ ਐਂਬੂਲੈਂਸ ਦਾ ਬੰਦਾ ਆਪਣਾ ਭੇਜੋਗੇ ਸਾਡੇ ਘਰ ਦੇ ਜੀ ਜਾਣਗੇ ਨਹੀਂ ਤੇ ਸਿੱਧੇ ਜਾਣ ਅਗੋ ਤੁਹਾਡੀ ਜ਼ਿੰਮੇਵਾਰੀ ਹੈ ਇਹ ਤੁਸੀਂ ਲਿਟਣ ਚ ਸਾਨੂੰ ਲਿਖ ਕੇ ਦਿਓ ਐਨੂੰ ਕੁਝ ਹੁੰਦਾ ਤਾਂ ਤੁਸੀਂ ਤੁਸੀਂ ਮੇਰੇ ਭਰਾ ਦੀ ਉੱਤੇ ਇਹ ਬੰਦਾ ਲੈ ਕੇ ਆਇਆ ਉਹ ਕੋਈ ਦੀ ਕੋਈ ਰਿਸਪੋਨਸੀਬਿਲਟੀ ਨਹੀਂ ਹੈ ਜਿਹੜਾ ਲਾ ਦੇ ਗਿਆ ਤਾਂ ਕੋਈ ਗੱਲ ਖੁੱਲ ਨਹੀਂ ਗਈ ਜਿਹੜਾ ਛਾਪੀਆਂ ਦੇ ਭਾਈ ਰੱਖੋ ਮੇਰੀ ਗੱਲ ਤੁਹਾਨੂੰ ਕਾਟ ਕੇ ਲੱਗੇ ਦੇਖ ਰਹੇ 207 ਦੇਖ ਰਹੇ ਲਗਾਤਾਰ ਸਿਰਸਾਂ ਜੀ ਕਿੱਥੇ ਜਾ ਰਹੀਆਂ ਨੇ ਮੈਂ ਤੁਹਾਨੂੰ ਦਿਖਾਇਆ ਉਸ ਟੈਂਡਰ ਮਾਨ ਲਾ ਕੇ ਗਾਤ ਕੋਈ ਰਿਸਪੋਨਸੀਬਿਲਟੀ ਨਹੀਂ ਤੁਹਾਡੀ ਮਤਲਬ ਨਹੀਂ ਕਿ ਅੱਗੇ ਕੋਈ ਨਹੀਂ ਮੈਂ ਨਹੀਂ ਪਲੀਜ਼ ਬਤਵਤੋ ਸਾਡੇ ਨਾਲ ਅਸੀਂ ਜੇਤੀ ਨਾ ਬੈਠੇ ਮੈਂ ਗਲਤ ਤਾਂ ਮੈਨੂੰ ਦੱਸੋ ਤੁਸੀਂ ਮੈਂ ਇੱਥੇ ਬਾਹਰ ਹੀ ਸਿੱਦੇ ਆਇਆ ਗਾਲਿਕ ਜੈਂਸ ਵੀ ਨਹੀਂ ਬੈਠਾ ਦਾ ਜੀ ਨਾਨੀ ਕਿਹਾ ਕਿ ਇਧਰ ਲੇਡੀਜ਼ ਬੈਠੀ ਹੈ ਤੇ ਇਹ ਵੀ ਨੂੰ ਵਾਪਸੀ ਬਸ ਸਟੈਂਡ ਤੋਂ ਫੇਰ ਵਾਪਸੀ ਲੈ ਕੇ ਆਈਏ ਤੇ ਇਹ ਉੱਤਰ ਦਿੱਤੀ ਤੇ ਇਹਨੂੰ ਲੈ ਕੇ ਜਾਣਾ ਥਾਣੇ ਲੈ ਕੇ ਜਾਣਾ ਸੀ ਗਏ ਆ ਆਪ ਕੋ ਉਹਨਾਂ ਨੇ ਕਿਹਾ ਕਿ ਨਸੀਬਲ ਹਸਪੀਟਲ ਵਾਲੇ ਕੋਈ ਸੁਣਵਾਈ ਨਹੀਂ ਕੀਤੀ ਸਮੇਤ ਹਸਬੈਂਡ ਦੀ ਫੋਟੋ ਖਿੱਚ ਲਈਏ ਕਹਿੰਦੇ ਕੋਸ਼ਿਸ਼ ਵੀ ਇਹਨੂੰ ਹੋ ਗਿਆ ਤੇ ਤੇਰੇ ਤੇ ਐਪਲੀਕੇਸ਼ਨ ਕਰਨਾ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਫਿਰ ਕਹਿੰਦੇ ਇੱਥੇ ਲੈ ਜਾਓ ਆਪਣੇ ਪੀਪੀ ਆ ਜਿਹੜਾ ਇਹ ਜਿਹੜਾ ਐਡਮਿਸ਼ਨ ਸੀ ਪੀਪੀ ਆ ਵੀਵੀਆਰ ਲੱਗ ਗਈ ਹੀ ਆਪਣਾ ਕਿਤੇ ਹੋਟਲ ਵਿੱਚ ਪੁੱਛ ਗਣਾ ਨੇ ਕਿਹਾ ਅਸੀਂ ਇਹਦਾ ਕੀ ਕਰੀਏ ਤੁਸੀਂ ਲੈ ਆਏ ਅਸੀਂ ਇਹਦਾ ਕੀ ਕਰੀਏ ਉਹਨਾਂ ਨੇ ਵੀ ਕੋਈ ਸੁਵਾਈ ਨਹੀਂ ਕੀਤੀ ਫਿਰ ਅਸੀਂ ਘਰੇ ਲੈ ਕੇ ਆਏ ਤੇ ਡੀਵੀਆ ਵਿਚਾਰ ਨਾਲ ਕਰ ਬਸ ਤੇ ਰੋਮੋ ਐਂਬੂਲੈਂਸ ਆਈ ਹੋਊ ਲੈ ਕੇ ਗਈ ਆ ਲੜਕੀ ਦੇ ਕੋਈ ਸੱਟ ਵਗੈਰਾ ਵੀ ਲੱਗੀ ਸੀ ਨਹੀਂ ਸੱਟ ਵਗੈਰਾ ਕੋਈ ਨਹੀਂ ਲੱਗੀ ਪਤਾ ਨਹੀਂ ਡਰਿੰਕ ਕੀਤੀ ਨਸ਼ਾ ਕੀਤਾ ਇਹਦਾ ਕੋਈ ਨਹੀਂ ਸਾਨੂੰ ਪਤਾ ਜੀ ਜਦੋਂ ਤੁਸੀਂ ਦੇਖਿਆ ਲੜਕੀ ਕਿਹੋ ਜੇ ਹਾਲਾਤ ਦੇ ਵਿੱਚ ਸੀ ਉਹ ਬੇਹੋਸ਼ ਸੀ ਕੋਈ ਹੋਸ਼ ਨਹੀਂ ਸੀ ਉਹਨੂੰ ਤੇ ਜਦੋਂ ਅਸੀਂ ਵਾਪਸੀ ਨੂੰ ਉੱਥੇ ਲੈ ਕੇ ਜਾ ਰਹੇ ਸੀ ਤਾਂ 7 ਨੰਬਰ 'ਚ ਉਦੋਂ ਮੈਂ ਕੁਛ ਥੋੜਾ ਜਿਹਾ ਹਿੰਦੀ ਮੈਂ ਪੁੱਛਿਆ ਵਕਾ ਕਿ ਤੁਸੀਂ ਕਿਉਂ ਕਿੱਥੋਂ ਆਏ ਹੋ ਕਿਤੇ ਜਾਣਾ ਤੁਸੀਂ ਅੱਗੋਂ ਮੇਰੇ ਨਾਲ ਹਾਥਾ ਪਾਈ ਕਰਨ ਲੱਗ ਪਏ ਕੋਈ ਨਹੀਂ ਓਕੇ ਹਾਂਜੀ ਹੁਣ ਪੁਲਸਾਪਨ ਨਾਲ ਲੱਗੀ ਹੈ ਹਾਂਜੀ ਠੀਕ ਕੀ ਨਾਮ ਹੈ ਤੁਹਾਡਾ ਮੈਂ ਪ੍ਰਵੇਸ਼ਕ ਮਾ ਪ੍ਰਵੇਸ਼ੀ ਕੀ ਗੱਲ ਹੋਈ ਸੀਗੀ ਅੱਜ ਇਹ ਮੈਂ ਕੁੜੀ ਮੇਰੀ ਸ਼ਾਮੀ ਆ ਦਿਆਣਾ ਚੌਕ ਉਹ ਬੈਠੀ ਸੀ ਕਿ ਕਹਿੰਦੀ ਮੈਂ ਬਾਸਟੈਂਡ ਜਾਣਾ ਜੀ ਉਹ ਚੰਗੀ ਭਲੀ ਸੀ ਜੀ ਤੇ ਮੈਨੂੰ ਆਨੂੰ ਬਾਸਟੈਂਡ ਲੈ ਕੇ ਨਾਲ ਦੋ ਹੋਰ ਨੀ ਸਵਾਰੀ ਬੈਠੀਆਂ ਸੀ ਜੀ ਉਹ ਉਤਰ ਗਈਆਂ ਇਹਨੂੰ ਮੈਂ ਕਿਹਾ ਪੰਜੀ ਬਾਸਟੈਂਡ ਆ ਗਿਆ ਤੇ ਆ ਜੀ ਤੇ ਫਿਰ ਕਹਿੰਦੀ ਮੈਂ ਗੜੇ ਜਾਣਾ ਜੀ ਕਿ ਮੈਂ ਗੜੇ ਵਾਪਸ ਨੇ ਆਣ ਲਗਾ ਅ ਡਿਫੈਂਸ ਕਲੋਨੀ ਮੋੜ ਦੇ ਉੱਤੇ ਇੱਕ ਹੋਰ ਮੁੰਡਾ ਨਾਲ ਬਹਿ ਗਿਆ ਪਿੱਛੇ ਮੈਨੂੰ ਕਹਿੰਦਾ ਦਿਆਨੰਦ ਚੌਕ ਤੇ ਜਾਣਾ ਮੈਂ ਹਮ ਤੇ ਮੈਂ ਸਮਝ ਕਿ ਪਾਜੀ ਬੈਜੋ ਨਾਲ ਜੀ ਆ ਤਾਈ ਹੋਟਲ ਦੇ ਕੋਲ ਆਏ ਤੇ ਕੁੜੀ ਪਰਸ਼ ਦੇ ਉੱਤੇ ਡਿੱਗੀ ਉਹ ਮੁੰਡੇ ਨੇ ਫੜਿਆ ਕੰਦਾ ਵੀ ਤੁਹਾਡੇ ਰਿਕਸ਼ੇ ਤੋਂ ਜਿਹੜਾ ਆ ਬਾਹਰ गिर ਕੇ ਨਹੀਂ ਬਾਹਰ ਨਹੀਂ ਗਰੀ ਪਰਸ਼ ਤੇ ਡਿੱਗੀ ਆਟੋ ਦੀ ਪਰਸ਼ ਤੇ ਆਟੋ ਦੀ ਪਰਸ਼ ਤੇ ਜੀ ਤੂੰ ਮੁੰਡਾ ਕਹਿੰਦਾ ਪਾਜੀ ਰੁੱਕੇ ਰੁੱਕੇ ਉਹ ਡਿੱਗੀ ਡਿੱਗੀ ਕੁੜੀ ਮੈਂ ਜਦੋਂ ਉਹ ਆਟੋ ਰੁਕਿਆ ਤੇ ਹੋਰ ਵੀ ਉੱਥੇ ਲੋਕੀ ਇਕੱਠੇ ਮੁੰਡੇ ਇਕੱਠੇ ਹੋ ਗਏ ਬੰਦੇ ਕਾਫੀ ਅਣਜਾਣ ਵਾਲੇ ਤੇ ਉਹਨੇ ਕਹਿੰਦਾ 7 ਨੰਬਰ ਥਾਣੇ ਲੈ ਜਾ ਜੀ ਮੈਂ ਫਿਰ ਸਿੱਧਾ ਘਰੀ ਲੈ ਕੇ ਆਪਣੀ ਵਾਈਫ ਨੂੰ ਨਾਲ ਲਿਆ ਹੂੰ ਤੇ 7 ਨੰਬਰ ਥਾਣੇ ਗਏ ਕਿੰਨੇ ਵਜੇ ਦੀ ਜਿਹੜੀ ਕਟਣਾ ਹੈਗੀ ਉਹ 8 ਸਵੇਰ 8 ਵੀ ਲੈ ਗਈ ਓਕੇ ਉਸੇ ਟਾਈਮ ਹੀ ਲੈ ਗਈ ਸੀ ਤੁਹਾਨੂੰ ਜਰੂਰ ਦਿੱਤੀ ਜਦੋਂ ਤੁਸੀਂ ਇਹਨੂੰ ਇੱਥੋਂ ਬਿਠਾਇਆ ਆਪਣੇ ਚੌਂਕ ਤੋਂ ਜਿੱਥੋਂ ਇਹਦੀ ਗੱਲ ਕਰਦੇ ਪਏ ਹੋ ਕਿ ਉਸ ਟਾਈਮ ਲੜਕੀ ਦੇ ਜਿਹੜੇ ਹਾਲਾਤ ਸੀਗੇ ਉਹ ਕਿਹੋ ਜਿਹੇ ਸੀ ਬਿਲਕੁਲ ਸਹੀ ਸੀਗੀ ਚੰਗੀ ਪਲੀ ਸੀਗੀ ਓਕੇ ਤੇ ਬਾਅਦ ਚੋਂ ਇੱਕਦਮ ਫਰਸ਼ ਦੇ ਉੱਤੇ ਡਿੱਗਦੀ ਹਾਂ ਜੀ ਵਾਪਸ ਕਹਿੰਦੀ ਕਿ ਮੈਂ ਘੜੀ ਜਾਣਾ ਤੇ ਸਾਜ ਹੋਟਲ ਦੇ ਕੋਲ ਆ ਕੇ ਤੇ ਇੱਕਦਮ ਫਰਸ਼ ਦੇ ਉੱਤੇ ਡਿੱਗਦੀ ਪਹਿਲਾਂ ਕਿਹਾ ਤਾਈ ਉਹ ਤੂੰ ਉਸ ਤੋਂ ਬਾਅਦ ਫਿਰ ਤੁਸੀਂ ਥਾਣੇ ਗਏ ਫਿਰ ਕੀ ਹੋਇਆ ਹਾਂਜੀ ਥਾਣੇ ਮੈਂ ਆਪਣੀ ਵਾਈਫ ਨੂੰ ਲੈ ਗਿਆ ਤੇ ਇਹ ਮੇਰੇ ਆਟੋ ਦੀ ਬੈਟਰੀ ਵੀ ਘੱਟ ਸੀ ਇਹ ਕਹਿੰਦੇ ਕਿ ਠੋਕੇ ਭਾਈ ਜੀ ਸਿਵਲ ਹਸਪੀਟਲ ਲੈ ਜਾ ਹਾਂ ਠੀਕ ਹੈ ਜੀ ਤੇ ਮੈਂ ਫਿਰ ਆਪਣੇ ਘਰੇ ਬੈਟਰੀ ਨੂੰ ਕਾਫੀ ਟਾਈਮ ਲੱਗਦਾ 10 12 ਘੰਟੇ ਲੱਗਦੇ ਚਾਰਜ ਕਰਨ ਨੂੰ ਜੀ ਇਕਦਮ ਚਾਰਜਿੰਗ ਹੁੰਦੀ ਹੈ ਬੈਟਰੀ ਦੀ ਰਿਕਸ਼ਾ ਦੀ ਤੇ ਮੈਂ ਫਿਰ ਆਪਣੇ 112 ਤੇ ਕੋਲ ਕੀਤੀ ਫਿਰ ਪੁਲਿਸ ਫਿਰ ਆਈ ਕੈਨਟ ਅੱਧੇ ਪੌਣੇ ਘੰਟੇ ਬਾਅਦ ਆਈ ਤੇ ਲੇਡੀਜ਼ ਕਨਸਟੇਬਲ ਕੋਈ ਨਾਲ ਕੋਈ ਨਹੀਂ ਸੀ ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ ਪਤਾ ਲੱਗਿਆ ਸੀਗਾ ਲੇਡੀਜ਼ ਕੌਣ ਆ ਕੌਣ ਨਹੀਂ ਕਿਉਂਕਿ ਉਹ ਹੱਥੋ ਪਾਈ ਵੀ ਕਰਦੀ ਪਈ ਸੀਗੀ ਇੱਥੇ ਲੋਕਾਂ ਨਾਲ ਜੀ ਆਡੀ ਆਪਣੇ ਮੇਰੀ ਪਰਜਾਈਆਂ ਮੇਰੀ ਅਮੀਰ ਘਰ ਦੀ ਨੇ ਰੋਟੀ ਵੀ ਦਿੱਤੀ ਉਹਨੂੰ ਤੇ ਉਹਨੇ ਰੋਟੀ ਵੀ ਨਹੀਂ ਚੱਕ ਕੇ ਮਾਰੀ ਉਹਨਾਂ ਬਾਹਰ ਅੱਗੂ ਹੱਥੀ ਪੈਂਦੀ ਸੀ ਜੀ ਹੁਣ ਪੁਲਸ ਆਈ ਸੀਗੀ ਹਾਂਜੀ ਪੁਲਸ ਆਈ ਤੇ ਉਹ ਆਪਣੇ ਐਂਬੂਲੈਂਸ ਤੇ ਲੈ ਗਈ ਲੜਕੀ ਨੂੰ ਲੈ ਗਈ ਓਕੇ ਕੀ ਤੁਸੀਂ ਮੰਗ ਕੀਤੀ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੈਂ ਇਹ ਮੰਗ ਕੀਤੀ ਕਿ ਆ ਮੇਰਾ ਐਸਆਈ ਸਾਹਿਬ ਮੇਰਾ ਨੰਬਰ ਲੈ ਕੇ ਲੈ ਗਏ ਐਡਰੈਸ ਲੈ ਕੇ ਲੈ ਗਏ ਜੀ ਤੇ ਉਹ ਪਹਿਲੇ ਵੀ ਲੇਡੀਜ਼ ਦੀ ਦੀਦੀ ਨਾਲ ਕਾਫੀ ਮਿਲ ਕੇ ਇਦਾਂ ਚੀਚੀ ਬੋਲਦੇ ਸੀਗੇ ਜੀ ਤੇ ਉਹ ਸਵਾਲ ਪੁੱਛਦੇ ਅੱਗੋਂ ਗਲਤ ਜਵਾਬ ਦਿੰਦੇ ਸੀਗੇ ਜੀ ਤੇ ਮਾਚੂ ਆਪਣੇ ਕੀ ਲੱਗਦਾ ਜੇ ਪ੍ਰਸ਼ਾਸਨ ਦਾ ਬਿਹੇਵੀਅਰ ਹੀ ਇਦਾਂ ਦਾ ਰਹੂਗਾ ਤੇ ਆਮ ਜਨਤਾ ਫਿਰ ਕਿਤੇ ਭਰੋਸੇ ਨਹੀਂ ਕਿਸੇ ਭਰੋਸੇ ਨਹੀਂ ਜੀ ਕਿ ਜੀ ਮੌਕੇ ਤੇ ਤੁਹ ਪਹੁੰਚੇ ਹੋ ਕੀ ਸ਼ਿਕਾਇਤ ਆਈ ਸੀ ਜੀ ਤੁਹਾਨੂੰ ਜੀ ਦਾਮ ਨੇ ਬਲੈਂਕ ਕੀਤੀ ਹੋਈ ਆ ਸ਼ਰਮਾ ਜੀ ਲੱਗਾ ਸੀ ਇਸ ਵਾਰ ਨੂੰ ਬਿਤੇ ਹਫ਼ਤੇ ਤੋਂ ਉਤਵਾਤ ਤੋਂ ਗਈ ਹੈ ਇੱਕ ਐਮਬਲੈਂਸ ਆ ਰਹੀ ਹੈ ਜੀ ਇਹਨੂੰ ਲੈ ਕੇ ਹਸਪਤਾਲ ਜਾ ਰਹੇ ਹਾਂ ਉਸ ਵੱਲ ਨੇ ਕੀਤਾ 108 ਤੇ ਬੁਨੋਂ ਐਮਬਲੈਂਸ ਹਾਂ ਬਲੋ ਕੀਤਾ ਜੀ ਉਹ ਵੀ ਕੀਤਾ ਤਾਂ ਪਈ ਹੈ ਭਾਜੀ ਚਲੋ ਤੁਸੀਂ ਪ੍ਰੈਸਰ ਦੀ ਸਾਡੇ ਭਰਾ ਹਾਂ ਸਰ ਕੋਈ ਮੈਡੀਕਲ ਰਿਪੋਰਟ ਹੈਗਾ ਉਹਨੇ ਕੁੜੀ ਨੇ ਡਰਿੰਕ ਕੀਤਾ ਕੋਈ ਡਾਕਟਰ ਦੱਸੂਗਾ ਨਹੀਂ ਤੁਸੀਂ ਕਹਿੰਦੇ ਡਰਿੰਕ ਕੀਤੀ ਕੋਈ ਆਪਣੇ ਕੋਲ ਮਤਲਬ ਮੈਡੀਕਲ ਡਾਕਟਰ ਦਾ ਕੋਈ ਚੈੱਕ ਆਇਆ ਹੀ ਆ ਵੀ ਡਰਿੰਕ ਕੀਤੀ ਹੋਈ ਲੜਕੀ ਨੇ ਤੁਹਾਨੂੰ ਇਹ ਸਾਡੇ ਪ੍ਰੈਸਰ ਦੇ ਭਰਾ ਨੇ ਕੇ ਫੋਨ ਕੀਤਾ ਸਰ ਪਤਾ ਲੱਗਿਆ ਕਿ ਵਿਅਕਤੀ ਨੇ ਇਸ ਲੇਡੀਜ਼ ਨੂੰ ਕਿੱਥੋਂ ਲਿਆ ਸੀ ਤੇ ਕਿੱਥੇ ਛੱਡਣਾ ਸੀ ਤੇ ਕੀ ਨਾਮ ਹੈ ਕਿੱਥੋਂ ਜਾਵੇ ਉਹਨ ਫੋਟਾਰੇ ਜਿਸ ਤਰ੍ਹਾਂ ਕੀ ਤੁਹਾਡੇ ਆਈਓ ਸਾਹਿਬ ਨੇ ਆਏ ਹੋਏ ਹਾਂਜੀ ਉਹਨਾਂ ਨੂੰ ਆਇਆ ਨਹੀਂ ਅੱਧਾ ਘੰਟਾ ਹੋ ਗਿਆ ਕੰਮ ਕਿੰਨਾ ਘੰਟਾ ਹੋ ਗਿਆ ਜੀ ਘੰਟਾ ਹੋ ਗਿਆ ਜੀ ਇੱਕ ਤੇ ਉਹ ਜਿਹੜਾ ਜਵਾਬ ਪੁੱਠਾ ਦਿੰਦੇ ਉਹਨੂੰ ਪੁੱਛੋ ਜੀ ਭਾਈ ਸਾਹਿਬ ਕੀ ਹੋਇਆ ਕਹਿੰਦੇ ਤੁਹਾਨੂੰ ਪਤਾ ਹੀ ਐ ਪਹਿਲੀ ਗੱਲ ਲੇਡੀ ਨੂੰ ਸਾਲ ਨਹੀਂ ਲੱਗੇ ਆਏ ਹੋਏ ਸਾਡੇ ਦੇਖੋ ਦੇਦੀ ਫੋਟਾਲ ਨੂੰ ਘਰਾਂ ਵਿੱਚ ਬਿਲਾਲ ਨੂੰ ਬੁਲਾਣਾ ਹੋਣਾ ਉਹਨੂੰ ਜੋ ਵੀ ਕਰਾਂਗੇ ਅਸੀਂ ਇਹ ਤਾਂ ਜੋ ਵੀ ਕਾਰਵਾਈ ਬੰਦ ਪੂਰੀ ਕਰਾਂਗੇ ਤੁਸੀਂ ਕਿੰਨੇ ਪਿਆਰ ਨਾਲ ਤੁਸੀਂ ਮੌਕੇ ਤੇ ਪਹੁੰਚ ਕੇ ਕਹਿ ਰਹੇ ਕਿ ਬਿਲਾਲ ਮੰਗੇ ਪਰ ਉਹ ਤਾਂ ਨਾ ਹੀ ਨਹੀਂ ਰਹਿ ਲਿਆ ਜੀ ਤੁਹਾਡੇ ਆਈਓ ਸਾਹਿਬ ਜੋ ਹੋਇਆ ਐਸਐਚਓ ਸਾਹਿਬ ਪੀਸੀਆਰ ਅੱਧਾ ਘੰਟਾ ਖੜੀ ਹੋਈ ਪੀਸੀਆਰ ਨੂੰ ਇਨਫੋਰਮ ਆਇਆ ਪੀਸੀਆਰ ਤਾਂ ਇਹਨਾਂ ਤਾਂ ਤਰ੍ਹਾਂ ਮੰਦਾ ਘਟੋ ਘਟ ਖੁਦ ਐਮਪਲੈਂਸ ਭਲਾ ਕੇ ਘਟੋ ਘਟ ਕੁੜੀ ਨੂੰ ਭੇਜ ਦਿੱਤਾ ਸਦਾ ਇਹਨਾਂ ਦਾ ਮਾਮਾ ਹੀ ਨਹੀਂ ਹੋਣਾ ਸੀਗਾ ਪਹਿਲੇ ਪਿੰਡ ਤੋਂ ਪੁਲਵਾਰਾ ਦਾ ਕਹਿਣਾ ਹੈ ਕਿ ਆਪਾਂ ਨਾਕੇ ਤੱਕ ਵੀ ਗਏ ਸੀਗੇ ਲੇਡੀਜ਼ ਕਨਸਟੇਬਲ ਵੀ ਉੱਥੇ ਮਿਲੀ ਉਹਨਾਂ ਦਾ ਕਹਿਣਾ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਫਿਰ ਕਾਨੂੰਨ ਦੇ ਰੱਖੇ ਪਬਲਿਕ ਸਰਵੰਟ ਇੱਦਾਂ ਦੇ ਵਰਡਿੰਗ ਪਬਲਿਕ ਵਾਸਤੇ ਬੋਲੂਗੇ ਫਿਰ ਲੋਕਾਂ ਦੇ ਮਨ ਦੇ ਵਿੱਚ ਤਾਂ ਪੁਲਿਸ ਦਾ ਤਾਂ ਵਿਸ਼ਵਾਸ ਤਾਂ ਖਤਮ ਹੋ ਜਾਊਗਾ ਹੁਣ ਮੈਂ ਆ ਗਿਆ ਮੈਂ ਸਾਰਾ ਠੀਕ ਕਰ ਦ ਆਪਾਂ ਗੱਲਾਂ ਨੂੰ ਲੈ ਕੇ ਸਰ ਇੱਕ ਚੀਜ਼ ਦੋ ਤੁਹਾਡੇ ਆਈਓ ਸਾਹਿਬ ਦਾ ਬਿਹੇਵਰ ਜਿਹੜਾ ਹੈਗਾ ਉਹ ਨਹੀਂ ਕੀ ਕਿਸ ਤਰ੍ਹਾਂ ਲੈਣਾ ਜੀ ਕੋਈ ਏਦਾਂ ਦੀ ਗੱਲ ਹੈ ਨਹੀਂ ਕੋਈ ਵੀ ਸਾਡੇ ਆਈਓ ਦੀ ਪਰ ਫੇ ਵੀ ਜੇ ਉਹਨੇ ਕੋਈ ਕਿਹਾ ਤਾਂ ਗੱਲ ਸਰ ਲਾਈਵ ਰਿਕਾਰਡ ਹੋਏ ਆ ਜੀ ਸਾਰੇ ਜੀ ਸਾਰੇ ਚੈਨਲਾਂ 'ਚ ਚੱਲੇ ਜੀ ਲਾਈਵ ਹੀ ਮੈਨੂੰ ਜੀ ਮੈਂ ਉਹ ਵੀ ਦੇਖ ਲੈਂਦਾ ਸਰ ਸੀਪੀ ਸਾਹਿਬ ਇੱਕ ਤਰਫਾ ਬੋਲ ਰਹੇ ਆ ਲੋਕਾਂ ਦੇ ਵਿੱਚ ਪੁਲਿਸ ਦਾ ਪਿਆਰ ਬਣਾ ਕੇ ਰੱਖਣਾ ਤੇ ਅਫਸਰਾਂ ਦੇ ਏਦਾਂ ਦੇ ਵਿਚਾਰ ਰਹੋਗੇ ਤਾਂ ਫਿਰ ਕਿੱਦਾਂ ਚੱਲੇਗਾ ਪਿਆਰ ਨਾ ਬੋਲ ਰਹੇ ਹੋ ਦੇਖੋ ਤੁਸੀਂ ਕਿੰਨੇ ਪਿਆਰ ਨਾ ਤੁਸੀਂ ਵੀ ਸਰ ਅਫਸਰ ਹੀ ਹੋ ਤੁਸੀਂ ਇਹਨਾਂ ਨਾਈਟ ਨਾਈਟਲੀ ਗੱਲ ਕਰ ਰਹੇ ਹੋ ਤੇ ਏਦਾਂ ਦੇ